Tiwana Radio ਦੇ ਸਤਿਕਾਰ ਸਰੋਤਿਓ, ਸਵਾਗਤ ਹੈ। ਇੱਕ ਦੋ ਰਿਪੋਰਟਸ ਨੇ ਭਾਰਤ ਦੇ ਇੱਕ ਪ੍ਰਾਚੀਨ ਮੰਦਰ ਕਮੱਖਿਆ ਅਸਾਮ ਤੋਂ ਰਿਪੋਰਟ ਹੈ ਕਿ ਅਸਾਮ ਦੇ ਕਮੱਖਿਆ ਗੁੜੀ ਗੁਹਾਟੀ ਹੈ, ਦੇਖਿਆ ਮੈਂ ਮੰਦਰ ਇਹ, ਉੱਥੇ ਕੋਈ ਮੂਰਤੀ ਵੀ ਨਹੀਂ ਹੈ। ਉੱਥੇ ਜਿਹੜਾ ਹੈਗਾ ਕਮੱਖਿਆ ਦੇ ਵਿੱਚ ਜਿਸ ਚੀਜ਼ ਦੀ ਪੂਜਾ ਹੁੰਦੀ ਹੈ ਉਹਦਾ ਵੀ ਜ਼ਿਕਰ ਕਰਾਂਗੇ, ਪਰ ਉੱਥੇ ਜਿਹੜਾ ਚਾਰ ਪੰਜ ਸੌ ਪੁਜਾਰੀ ਹੈ ਉਸ ਪੁਜਾਰੀ 'ਤੇ ਇਹ ਕਾਨੂੰਨ ਲਾਗੂ ਹੁੰਦਾ ਕਿ ਉਹ ਪੁਜਾਰੀ ਕਿਸੇ ਵੀ ਦੂਸਰੇ ਮੰਦਰ 'ਚ ਹਰਗਿਜ਼ ਨਹੀਂ ਜਾਂਦਾ, ਜੇ ਜਾਂਦਾ ਤਾਂ ਉਸ ਦੇ ਲਈ ਇਹ ਪਾਪ ਹੈ। ਛੇ ਸੌ ਸਾਲ ਪਹਿਲਾਂ ਇਹ ਕਾਨੂੰਨ ਉੱਥੇ ਬਣਿਆ ਹੋਇਆ ਪੂਜਾ ਦਾ। ਅਸਾਮ ਦੇ ਗੁਹਾਟੀ ਦੇ ਇਸ ਮੰਦਰ ਦੇ ਵਿੱਚ ਦੁਰਗਾ ਦੇਵੀ ਦੇ ਜੋ ਇਕਵੰਜਾ ਸ਼ਕਤੀ ਪੀਠ ਨੇ, ਜਦੋਂ ਦੁਰਗਾ ਦੇਵੀ ਜੀ ਦਾ ਸਰੀਰ ਵੱਢਿਆ ਗਿਆ ਸੀਗਾ ਤਾਂ ਫਿਰ ਉਸ ਦੇ ਜਿਹੜੇ ਵੱਖ-ਵੱਖ ਬੋਡੀ ਪਾਰਟ ਸੀ, ਜਾਣੀ ਜਿੱਥੇ ਨੈਣ ਡਿੱਗੇ ਉਹ ਨੈਣਾ ਦੇਵੀ ਬਣ ਗਿਆ, ਅਤੇ ਕਮੱਖਿਆ ਮੰਦਰ ਹੈ ਜਿੱਥੇ, ਉੱਥੇ ਉਹਨਾਂ ਦਾ ਜਿਹੜਾ ਵਿਚਲਾ ਧੜ ਸੀ, ਸਰੀਰ ਦਾ ਹਿੱਸਾ ਸੀ ਜੋ ਔਰਤ ਦਾ ਜਣਨ ਅੰਗ ਹੁੰਦੇ ਨੇ, ਉਹ ਡਿੱਗੇ ਸੀ। ਸੋ ਇਸ ਕਮੱਖਿਆ ਨੂੰ ਇਹ ਸਭ ਤੋਂ ਸ਼ਕਤੀਸ਼ਾਲੀ ਸਮਝਿਆ ਜਾਂਦਾ, ਜਿੱਥੋਂ ਸੰਸਾਰ ਉਪਜਦਾ ਔਰਤ ਦੇ ਉਹ ਪ੍ਰਾਈਵੇਟ ਪਾਰਟ। ਇਸ ਕਰਕੇ ਇੱਥੇ ਦੁਰਗਾ ਮਾਤਾ ਦਾ ਇਹ ਪਾਰਟ ਡਿੱਗਿਆ ਸੀ। ਉੱਥੇ ਯੋਨੀ ਦੇ ਰੂਪ ਦੇ ਵਿੱਚ ਇੱਕ ਮੂਰਤੀ ਦੀ ਪੂਜਾ ਜਾਂ ਇੱਕ ਜਗ੍ਹਾ ਦੀ ਪੂਜਾ ਕੀਤੀ ਜਾਂਦੀ ਹੈ। ਇਸ ਨੂੰ ਮਹਾਪੀਠ ਦਾ ਦਰਜਾ ਮਿਲਿਆ ਹੋਇਆ। ਦਸਵੀਂ ਤੇ ਗਿਆਰ੍ਹਵੀਂ ਸ਼ਤਾਬਦੀ ਦੇ ਵਿੱਚ ਲਿਖੇ ਗਏ ਕਾਲਿਕਾ ਪੁਰਾਣ ਦੇ ਵਿੱਚ ਇਸ ਦਾ ਵਰਣਨ ਹੈ। ਕਹਿੰਦੇ ਨੇ ਕਿ ਇੱਥੇ ਦੁਰਗਾ ਸਤੀ ਦੇ ਰੂਪ ਦੇ ਵਿੱਚ ਉਸ ਦੀ ਯੋਨੀ ਇੱਥੇ ਡਿੱਗੀ ਸੀ, ਇਸ ਲਈ ਇਸ ਮੰਦਰ ਦੇ ਵਿੱਚ ਮਾਤਾ ਦੀ ਕੋਈ ਵੀ ਮੂਰਤੀ ਨਹੀਂ ਹੈ। ਮੰਦਰ ਇੱਕ ਗੁਫਾ ਆ, ਉਸ ਦੇ ਇੱਕ ਕਿਨਾਰੇ ਤੇ ਛੋਟੀ ਜਿਹੀ ਚਟਾਨ ਦੇ ਉੱਪਰ ਯੋਨੀ, ਜੋ ਕਿ ਔਰਤ ਦਾ ਪ੍ਰਾਈਵੇਟ ਪਾਰਟ ਹੁੰਦਾ ਹੈ, ਉਸ ਦੀ ਆਕ੍ਰਿਤੀ ਉੱਭਰੀ ਹੋਈ ਹੈ ਤੇ ਸ਼ਰਧਾਲੂ ਇਸ ਦੇ ਦਰਸ਼ਨ ਕਰਦੇ ਨੇ ਤੇ ਇਸ ਨੂੰ ਪੂਜਦੇ ਨੇ। ਹਾਲਾਂਕਿ ਇਸ ਦੇ ਲਾਗੇ ਬ੍ਰਹਮਪੁੱਤਰ ਦਰਿਆ ਡਿੱਗ ਵਗਦਾ। ਇਹ ਵੀ ਮੰਨਿਆ ਜਾਂਦਾ ਜਾਂ ਮਿੱਥ ਹੈ ਜਾਂ ਇਹ ਚੀਜ਼ ਮੈਂ ਦੇਖੀ ਤਾਂ ਨਹੀਂ ਪਰ ਸੁਣਨ 'ਚ ਆਈ ਹੈ ਕਿ ਜਦੋਂ ਜਿਸ ਤਰ੍ਹਾਂ ਔਰਤ ਨੂੰ ਮਾਸਿਕ ਧਰਮ ਹੁੰਦਾ, ਜਦੋਂ ਇਹ ਦਿਨ ਹੁੰਦੇ ਨੇ ਤਾਂ ਉਹ ਦਰਿਆ ਦਾ ਪਾਣੀ ਅਖੇ ਲਾਲ ਹੋ ਜਾਂਦਾ। ਮੰਨਿਆ ਕਿ ਜਿਸ ਤਰ੍ਹਾਂ ਔਰਤ ਦੇ ਅੰਦਰੋਂ ਕੁਛ ਇਸ ਤਰ੍ਹਾਂ ਦਾ ਜਿਹੜਾ ਲਹੂ ਨਿਕਲਦਾ ਹੈ ਉਹਨਾਂ ਦਿਨਾਂ 'ਚ ਮਾਸਿਕ ਧਰਮ ਦੇ ਦੌਰਾਨ, ਉਸ ਤਰ੍ਹਾਂ ਦਾ ਪਦਾਰਥ ਇਸ ਯੋਨੀ 'ਚੋਂ ਨਿਕਲਦਾ, ਇਹ ਮੰਨਿਆ ਜਾਂਦਾ। ਮਿੱਥ ਹੈ ਜਾਂ ਕੁਛ ਵੀ ਆ ਉਹ ਤੁਸੀਂ ਆਪ ਸਮਝਦੇ ਹੋ। ਇਸ ਦੌਰਾਨ ਅਸਾਮ ਦੀ ਰਾਜਧਾਨੀ ਗੁਹਾਟੀ ਦੇ ਵਿੱਚ ਜਿਹੜੀਆਂ ਇਹ ਨੀਲਾਂਚਲ ਦੀਆਂ ਪਹਾੜੀਆਂ ਨੇ, ਇਹ ਮੰਦਿਰ ਉੱਥੇ ਬਣਿਆ ਹੋਇਆ। ਇਸ ਦੌਰਾਨ ਉਸ ਮੰਦਿਰ ਦੇ ਜਿਹੜੇ ਪੁਜਾਰੀ ਨੇ ਉਹਨਾਂ ਨੂੰ ਪੰਡਾ ਕਿਹਾ ਜਾਂਦਾ ਹੈ। ਪੰਡਾ ਪੀਨਾਥ ਸ਼ਰਮਾ, ਇਹ ਕਿਉਂਕਿ ਖਾਨਦਾਨੀ ਪੁਜਾਰੀ ਨੇ, ਜਿਸ ਤਰ੍ਹਾਂ ਕਾਲੀ ਦੇਵੀ ਮੰਦਿਰ ਪਟਿਆਲਾ 'ਚ ਵੀ ਜਿਹੜੇ ਪੁਜਾਰੀ ਨੇ ਉਹ ਪਰਿਵਾਰਕ ਤੌਰ 'ਤੇ ਉਹਨਾਂ ਦੇ ਅੱਗੋਂ ਹੀ ਬੰਦੇ ਪੁਜਾਰੀ ਬਣਦੇ ਨੇ। ਇਸ ਸੰਬੰਧੀ ਇਸ ਮੰਦਿਰ ਦੇ ਵਿੱਚ ਚਾਰ ਸੌ ਸੱਠ ਪੁਜਾਰੀ ਨੇ। ਛੇ ਸੌ ਸਾਲ ਪਹਿਲਾਂ ਇਸ ਮੰਦਿਰ ਦਾ ਵਿਧੀ ਵਿਧਾਨ ਜਾਂ ਕਾਨੂੰਨ ਬਣਿਆ ਸੀ, ਉਸ ਕਾਨੂੰਨ ਦੇ ਮੁਤਾਬਕ ਹੀ ਇਹ ਪੂਜਾ ਹੁੰਦੀ ਹੈ। ਲੇਕਿਨ ਇਹਨਾਂ ਸੱਠ ਚਾਰ ਸੌ ਸੱਠ ਪੁਜਾਰੀ ਪੰਡਤ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਕਿਸੇ ਹੋਰ ਮੰਦਿਰ ਜਾਂ ਤੀਰਥ ਯਾਤਰਾ 'ਤੇ ਨਹੀਂ ਜਾਂਦੇ।
ਜਾਣੀ ਉਹ ਉਹਨਾਂ ਦਾ ਇਸ ਤਰ੍ਹਾਂ ਵਿਧੀ ਵਿਧਾਨ ਹੈ ਕਿ ਪੰਡਤ ਹੋ ਕੇ, ਬ੍ਰਾਹਮਣ ਹੋ ਕੇ ਜਿਹੜੇ ਚਾਰ ਸੌ ਸੱਠ ਪੁਜਾਰੀ ਨੇ, ਉਹ ਸਾਰੀ ਜ਼ਿੰਦਗੀ ਜਾਣੀ ਉਹ ਕਿਸੇ ਵੀ ਮੰਦਿਰ 'ਚ ਨਹੀਂ ਜਾਂਦੇ, ਨਾ ਕਿਸੇ ਤੀਰਥ ਸਥਾਨ 'ਤੇ ਜਾਂਦੇ ਨੇ, ਹਾਲਾਂਕਿ ਹਿੰਦੂਆਂ 'ਚ ਚਾਰ ਧਾਮ ਵੀ ਨੇ। ਅਤੇ ਇਸ ਪਿੱਛੇ ਉਹਨਾਂ ਦਾ ਤਰਕ ਹੈ ਕਿ ਜੇ ਉਹਨਾਂ ਦਾ ਤਰਕ ਹੈ ਕਿ ਕਾਮਾਖਿਆ ਹੀ ਇੱਕ ਮਾਤਰ ਸ਼ਕਤੀ ਪੀਠ ਹੈ, ਜਿੱਥੇ ਵੈਸੇ ਤਾਂ ਮੀਡੀਆ ਰਿਪੋਰਟ 'ਚ ਡੀ ਕੁਮਾਰ ਹੋਰਾਂ ਦੀ ਚੌਂਤੀ ਕਰੋੜ ਲਿਖਿਆ, ਵੈਸੇ ਤੇਤੀ ਕਰੋੜ ਹੁੰਦੇ ਆ, ਇਹ ਪਤਾ ਨਹੀਂ ਕੀ ਲਿਖਿਆ ਇਹਨਾਂ ਨੇ। ਕਹਿੰਦੇ ਕਾਮਾਖਿਆ ਦੇ ਵਿੱਚ ਚੌਂਤੀ ਕਰੋੜ ਦੇਵੀ ਦੇਵਤਿਆਂ ਦੀ ਹਰ ਦਿਨ ਪੂਜਾ ਹੁੰਦੀ ਹੈ। ਚੌਂਤੀ ਕਰੋੜ ਦੇਵੀ ਦੇਵਤਿਆਂ ਦੀ ਰੋਜ਼ਾਨਾ ਇੱਥੇ ਪੂਜਾ ਹੁੰਦੀ ਹੈ। ਚਾਰ ਤੋਂ ਅੱਠ ਘੰਟੇ ਉਸ ਪੂਜਾ ਨੂੰ ਲੱਗ ਜਾਂਦੇ ਨੇ। ਨੀਲਾਂਚਲ ਪਹਾੜੀ 'ਤੇ ਦੁਰਗਾ ਸਤੀ ਦੀ ਯੋਨੀ ਦਾ ਹਿੱਸਾ ਡਿੱਗਿਆ ਸੀ, ਲਿਹਾਜ਼ਾ ਇਹ ਸਾਰੀ ਸ੍ਰਿਸ਼ਟੀ ਹੈ। ਕਾਮਾਖਿਆ ਮੰਦਿਰ ਦੇ ਵਿੱਚ ਤਿੰਨ ਦੇਵੀ ਦਾ ਵਾਸ ਹੈ ਅਤੇ ਬਾਹਰ ਸੱਤ ਦਾ ਵਾਸ ਹੈ। ਇਹ ਅਨੋਖਾ ਮੰਦਿਰ ਦਸ ਮਹਾਵਿਧਾਵਾਂ ਤੇ ਭਗਵਾਨ ਸ਼ਿਵ ਦੇ ਪੰਜ ਪ੍ਰਾਚੀਨ ਮੰਦਿਰ, ਜਿਸ ਤਰ੍ਹਾਂ ਕਮੇਸ਼ਵਰ, ਸਿੱਧੇਸ਼ਵਰ, ਕੇਦਾਰੇਸ਼ਵਰ, ਅਮਰੇਸ਼ਵਰ ਅਤੇ ਅਘੋਰਾ ਦੇ ਵਿੱਚ ਹੈ। ਇਸ ਲਈ ਇਹ ਗੱਲ ਹੈ ਕਿ ਜੋ ਬਾਕੀ ਪੀਠਾਂ ਨਾਲੋਂ ਇਸ ਨੂੰ ਅਲੱਗ ਬਣਾਉਂਦੀ ਹੈ। ਵੈਸੇ ਇੱਥੇ ਇੱਕ ਸਾਲ ਦੇ ਵਿੱਚ ਚਾਰ ਨਵਰਾਤੇ, ਦੋ ਮੁੱਖ ਅਤੇ ਦੋ ਗੁਪਤ ਹੁੰਦੇ ਨੇ। ਦੇਸ਼ ਭਰ ਦੇ ਵਿੱਚ ਸਮੂਹਕ ਪੂਜਾ ਪਾਠ ਹੁੰਦਾ ਹੈ, ਲੇਕਿਨ ਕਾਮਾਖਿਆ ਮੰਦਿਰ ਦੇ ਵਿੱਚ ਗੁਪਤ ਨਵਰਾਤੇ ਨੇ ਜਿਹੜੇ ਪੂਰੀ ਤਰ੍ਹਾਂ ਗੁਪਤ ਰੱਖੇ ਜਾਂਦੇ ਨੇ। ਇਹ ਨਵਰਾਤੇ ਕਦੋਂ ਹੁੰਦੇ ਨੇ, ਇਸ ਦਾ ਅਹਿਸਾਸ ਵੀ ਪੁਜਾਰੀ ਸ਼ਰਧਾਲੂਆਂ ਨੂੰ ਨਹੀਂ ਲੱਗਣ ਦਿੰਦੇ। ਯਾਨੀ ਕਿ ਆਮ ਤਾਂ ਦੋ ਨਵਰਾਤੇ ਹੁੰਦੇ ਨੇ ਇੰਡੀਆ 'ਚ ਜਾਂ ਹਿੰਦੂ ਧਰਮ 'ਚ, ਪਰ ਇੱਥੇ ਚਾਰ ਨਵਰਾਤੇ ਹੁੰਦੇ ਨੇ। ਦੋ ਮੁੱਖ ਨਵਰਾਤੇ ਜਿਵੇਂ ਹੁਣ ਚੱਲ ਰਹੇ ਨੇ, ਇੱਕ ਹੁਣ ਇੱਕ ਅੱਗੇ ਹੁੰਦੇ ਨੇ, ਅਤੇ ਦੋ ਗੁਪਤ ਹੁੰਦੇ ਨੇ। ਜਦੋਂ ਗੁਪਤ ਨਵਰਾਤੇ ਹੁੰਦੇ ਨੇ ਤਾਂ ਸ਼ਰਧਾਲੂਆਂ ਨੂੰ ਵੀ ਪੁਜਾਰੀ ਪਤਾ ਨਹੀਂ ਲੱਗਣ ਦਿੰਦੇ। ਅਤੇ ਅਸ ਹਾੜ ਮਹੀਨੇ ਦੇ ਸੱਤਵੇਂ ਦਿਨ ਕਾਮਾਖਿਆ ਮਾਹਵਾਰੀ 'ਚੋਂ ਗੁਜ਼ਰਦੀ ਹੈ, ਹਾੜ ਮਹੀਨੇ ਦੇ ਸੱਤਵੇਂ ਦਿਨ, ਅਤੇ ਉਸ ਵਕਤ ਮੰਦਿਰ ਦੇ ਦਰਵਾਜ਼ੇ ਚਾਰ ਦਿਨ ਲਈ ਬੰਦ ਕਰ ਦਿੱਤੇ ਜਾਂਦੇ ਨੇ। ਇਸ ਦੌਰਾਨ ਇੱਥੇ ਆਂਬੂਬਾਚੀ ਮੇਲਾ ਲੱਗਦਾ ਅਤੇ ਉਸ ਹਾੜ ਮਹੀਨੇ ਦੇ ਦੌਰਾਨ ਕਿਹਾ ਜਾਂਦਾ ਕਿ ਉਹ ਵੈਸੇ ਉੱਥੇ ਮਿੱਟੀ ਵਾਲਾ ਇਹ ਦਰਿਆ ਆ, ਮਿੱਟੀ ਉੱਥੇ ਬਹੁਤ ਲਾਲ ਤਰ੍ਹਾਂ ਦੀ ਹੈ। ਤੁਸੀਂ ਵੇਖੋ ਅਸਾਮ ਦੀ ਜਿਹੜੀ ਮਿੱਟੀ ਹੈ ਨਾ, ਉਹਦਾ ਰੰਗ ਹੀ ਲਾਲ ਹੈ, ਸੰਦੂਰੀ ਹੈ। ਉਹ ਮਿੱਟੀ ਦੇ ਵਿੱਚ ਜਦੋਂ ਦਰਿਆ 'ਚ ਘੁਲਦੀ ਹੈ ਅਤੇ ਉਹ ਦਰਿਆ ਦਾ ਰੰਗ ਉਹ ਕਦੋਂ ਜੇਠ ਹਾੜ੍ਹ 'ਚ ਬਾਰਿਸ਼ਾਂ ਉੱਧਰ ਬਹੁਤ ਪੈਂਦੀਆਂ ਨੇ, ਉਹ ਮਿੱਟੀ ਈਵਨ ਤੁਸੀਂ ਆਪਣੇ ਨਹਿਰ ਦੇ ਪਾਣੀ ਨੀਲੇ ਨੇ ਅਤੇ ਜਦੋਂ ਮੀਂਹ ਪੈ ਜਾਂਦਾ ਤਾਂ ਉਹਦਾ ਰੰਗ ਕਿੱਦਾਂ ਦਾ ਹੋ ਜਾਂਦਾ। ਸੋ ਇੱਦਾਂ ਬੜੀਆਂ ਚੀਜ਼ਾਂ ਚੱਲਦੀਆਂ ਨੇ। ਆਹ ਪਟਿਆਲਾ ਦੇ ਵਿੱਚ ਵੀ ਇਸ ਤਰ੍ਹਾਂ ਦਾ ਸੀ, ਇਤਿਹਾਸਕ ਹਵਾਲੇ ਲਿਖੇ ਮਿਲਦੇ ਨੇ। ਜੇ ਤੁਸੀਂ ਇਤਿਹਾਸ ਨੂੰ ਜਾਂ ਵਿਗਿਆਨ ਦੇ ਆਧਾਰ 'ਤੇ ਸਟੱਡੀ ਕਰੋ ਕਿ ਪਟਿਆਲਾ ਦੇ ਵਿੱਚ ਵੀ ਜਿਵੇਂ ਨੱਥ ਚੂੜਾ ਚੜ੍ਹਦਾ ਹੈ, ਕੈਪਟਨ ਦਾ ਪਰਿਵਾਰ ਜਾਂ ਉਹਦੀ ਵਾਈਫ ਵੀ ਇਸ ਵਾਰੀ 'ਤੇ ਚੜ੍ਹਾ ਕੇ ਆਏ ਸੀ, ਉਹਦੀ ਬੇਟੀ ਵੀ ਚੜ੍ਹਾ ਕੇ ਆਈ ਸੀ ਕਿ ਉਹਦੇ ਨਾਲ ਹੜ੍ਹ ਰੁਕ ਜਾਂਦੇ ਨੇ। ਉਹਦੇ ਪਿੱਛੇ ਕਹਾਣੀ ਕੀ ਹੈ ਕਿ ਪਟਿਆਲਾ ਕੀ ਰੌਂ ਜਾਂ ਇੱਧਰ ਚੰਡੀਗੜ੍ਹ ਦੇ ਇਲਾਕਿਆਂ 'ਚੋਂ ਨਦੀਆਂ ਦਾ ਪਾਣੀ ਜਦੋਂ ਪਟਿਆਲਾ ਆਉਂਦਾ ਤਾਂ ਇੱਥੇ ਹੜ੍ਹ ਸਿਖਰ 'ਤੇ ਹੁੰਦਾ। ਉਸ ਵਕਤ ਆ ਜਿਹੜਾ ਕੁਛ ਆ ਥੇੜੀ ਥੂੜੀ ਪਿੰਡ ਨੇ, ਇੱਥੋਂ ਦੇ ਜਿਹੜੇ ਲੋਕ ਨੇ ਉਹ ਜਾਂਦੇ ਸੀ ਕਿਉਂਕਿ ਇਹ ਜ਼ਿਆਦਾ ਮੰਗਣ ਦਾ ਕੰਮ ਕਰਦੇ ਨੇ।
ਅਤੇ ਉਹ ਸਿਲਸਿਲੇ ਵਿੱਚ ਜਾਣੀ ਸਾਧਾਂ ਦਾ ਪਿੰਡ ਹੈ। ਜਾਣੀ ਪਟਿਆਲੇ ਦੇ ਰਾਜੇ ਨੂੰ ਸੂਚਨਾ ਮਿਲ ਜਾਂਦੀ ਸੀ ਕਿ ਬਨੂੜ ਜੀਰਕਪੁਰ ਕੋਲ ਪਾਣੀ ਘੱਟ ਗਿਆ, ਜੋ ਪਿੱਛੋਂ ਪਹਾੜਾਂ ਤੋਂ ਆਉਂਦਾ ਸੀ। ਉਸੇ ਦੌਰਾਨ ਉਹ ਸਮਾਂ ਤੈਅ ਕਰਦਾ ਸੀ ਕਿ ਇੰਨੇ ਸਮੇਂ ਮਹੂਰਤ ਨਿਕਲਿਆ ਅਤੇ ਇੰਨੇ ਸਮੇਂ ਪਟਿਆਲਾ ਵਾਲੀ ਨਦੀ 'ਚ ਤੁਸੀਂ ਨੱਥ ਅਤੇ ਚੂੜਾ ਦੇਵੀ ਨੂੰ ਭੇਟ ਕਰ ਦਿਓ। ਉਹ ਇੱਕ ਟਾਈਮ ਮਿੱਥਿਆ ਹੁੰਦਾ ਸੀ ਅਤੇ ਉਹ ਜਦੋਂ ਨੱਥ ਚੂੜਾ ਭੇਟ ਕਰਦੇ ਸੀ, ਉਸ ਤੋਂ ਬਾਅਦ ਫਿਰ ਉਹ ਪਾਣੀ ਕੁਦਰਤੀ ਰੁਕ ਜਾਂਦਾ ਸੀਗਾ। ਸੋ ਇਹ ਚੀਜ਼ਾਂ ਅੱਜ ਵੀ ਚੱਲਦੀਆਂ ਨੇ, ਉਹ ਉਹਦਾ ਇੱਕ ਮਹੂਰਤ ਨਿਕਲਦਾ। ਖੈਰ, ਇਸ ਦੌਰਾਨ ਧਰਮ ਆਸਥਾ ਆ, ਇਹ ਸਾਰਿਆਂ 'ਚ ਹੀ ਜੇ ਤੁਸੀਂ ਦੇਖੋ ਤਾਂ ਸਿੱਖਾਂ 'ਚ ਵੀ ਇਸ ਤਰ੍ਹਾਂ ਦੇ ਬਹੁਤ ਸਾਰੀਆਂ ਚੀਜ਼ਾਂ ਨੇ, ਹਿੰਦੂਆਂ 'ਚ ਵੀ ਨੇ, ਮੁਸਲਮਾਨਾਂ 'ਚ ਵੀ ਨੇ। ਖੈਰ, ਪੁਜਾਰੀ ਪੀਨਾਥ ਸ਼ਰਮਾ ਜੋ ਕਾਮਾਖਿਆ ਮੰਦਿਰ ਦੇ ਪੁਜਾਰੀ ਨੇ, ਉਹਨਾਂ ਦਾ ਦੱਸਣਾ ਕਿ ਇਸ ਮੰਦਿਰ ਦੇ ਵਿੱਚ ਚੇਤਰ ਨਵਰਾਤਿਆਂ ਦੀ ਤਰੀਕ ਪੰਜ ਨੂੰ ਪਹਿਲੇ ਦਿਨ ਤੋਂ ਸ਼ੁਰੂ ਹੋ ਜਾਂਦੇ ਨੇ ਅਤੇ ਦਰਅਸਲ ਮਾਂ ਦੁਰਗਾ ਨੂੰ ਜਗਦੰਬਾ ਜਾਂ ਜਗਦੰਬਾ ਵੀ ਕਿਹਾ ਜਾਂਦਾ ਉਹਨਾਂ ਨੂੰ, ਉਹਨਾਂ ਦੀ ਕੋਈ ਮੂਰਤੀ ਨਹੀਂ ਹੈ। ਇਸ ਲਈ ਨਵਰਾਤਿਆਂ ਦੇ ਵਿੱਚ ਗਰਭ ਗ੍ਰਹਿ ਦੇ ਵਿੱਚ ਪ੍ਰਵੇਸ਼ ਦੁਆਰ ਦੇ ਠੀਕ ਬਾਹਰ ਮਾਂ ਦੁਰਗਾ ਦਾ ਆਸਣ ਲਗਾ ਕੇ ਕਲਸ਼ ਸਥਾਪਿਤ ਕੀਤਾ ਜਾਂਦਾ ਹੈ। ਇਹ ਆਸਣ ਪੰਜ ਦਿਨ ਪਹਿਲਾਂ ਹੀ ਪੂਜਾ ਅਰਚਨਾ ਨਾਲ ਸ਼ੁਰੂ ਹੋ ਜਾਂਦਾ ਅਤੇ ਨੌ ਦਿਨ ਆਰਾਧਨਾ ਕੀਤੀ ਜਾਂਦੀ ਹੈ, ਜੋ ਸਵੇਰੇ ਚਾਰ ਵਜੇ ਹੁੰਦੀ ਹੈ। ਸ਼ਿੰਗਾਰ ਵਗੈਰਾ ਕੀਤਾ ਜਾਂਦਾ ਹੈ ਅਤੇ ਇਸ ਦਾ ਸ਼ਿੰਗਾਰ ਜਿਹੜਾ ਅੱਠ ਪ੍ਰਿਆ ਪਰਿਵਾਰ ਦੇ ਲੋਕ ਕਰਦੇ ਨੇ। ਫਿਰ ਮੰਦਰ ਦਾ ਮੁੱਖ ਪੁਜਾਰੀ ਦੇ ਵੰਸ਼ ਦਾ ਇੱਕ ਮੈਂਬਰ ਆਰਤੀ ਉਤਾਰਦਾ ਹੈ। ਫਿਰ ਬਲੀ ਚੜ੍ਹਾਈ ਜਾਂਦੀ ਹੈ, ਕਿਉਂਕਿ ਇੱਥੇ ਬਲੀ ਵੀ ਚੜ੍ਹਦੀ ਹੈ ਜਾਨਵਰਾਂ ਦੀ, ਮੱਝ ਵਗੈਰਾ ਦੀ ਜਾਂ ਕੱਟਿਆਂ ਦੀ। ਬੰਗਾਲ 'ਚ ਤਾਂ ਵੈਸੇ ਬਹੁਤ ਬਲੀ ਚੜ੍ਹਾਈ ਜਾਂਦੀ ਹੈ, ਜਾਂ ਬੱਕਰੇ ਦੀ ਖਾਸ ਕਰਕੇ। ਆ ਪਟਿਆਲਾ ਦੇ ਵਿੱਚ ਵੀ ਕਾਲੀ ਦੇਵੀ ਮੰਦਰ 'ਚ ਅੱਗੇ ਬਲੀ ਹੁੰਦੀ ਸੀ। ਹੁਣ ਅੱਜ ਕੱਲ੍ਹ ਤੁਸੀਂ ਵੇਖੋ ਕਿ ਉੱਥੇ ਬੱਕਰੇ ਚੜ੍ਹਦੇ ਆ। ਆ ਪਿੱਛੇ ਜੇ ਮੈਨੂੰ ਸ਼ੌਕ ਸੀਗਾ ਕਿ ਮੈਂ ਚਲੋ ਬੱਕਰੇ ਲਵਾਂ, ਹੈ ਨਾ, ਬੱਕਰੀਆਂ ਪਾਲੀਏ, ਅਤੇ ਮੈਂ ਕੁਦਰਤੀ ਪੁੱਛਣ ਗਿਆ, ਉਹ ਕਹਿੰਦੇ ਵੀ ਇਹ ਅਠਾਰਾਂ ਸੌ ਰੁਪਏ ਦਾ ਮੰਦਰ ਵਾਲੇ ਵੇਚਦੇ ਨੇ, ਅੱਗੇ ਜਾ ਕੇ ਉਹ ਕਿੰਨੇ ਦਾ ਵੇਚਦਾ ਤੁਸੀਂ ਉੱਥੋਂ ਲੈ ਸਕਦੇ ਹੋ। ਬਹੁਤ ਸਾਰੇ ਲੇਲੇ ਬੱਕਰੇ ਲੋਕ ਚੜ੍ਹਾਉਂਦੇ ਨੇ ਹਜ਼ਾਰਾਂ ਦੀ ਤਾਦਾਦ 'ਚ, ਉਹ ਸਾਰੇ ਫਿਰ ਇੱਥੋਂ ਅੰਬਾਲੇ ਜਾਂਦੇ ਨੇ। ਅਤੇ ਅੱਗੇ ਪਟਿਆਲੇ ਦੇਵੀ ਮੰਦਰ 'ਚ ਮੈਂ ਇੱਕ ਪੰਜਾਬੀ ਯੂਨੀਵਰਸਿਟੀ ਦੇ ਨੇ ਇੱਕ ਬਾਲ ਕੋਸ਼ ਛਾਪਿਆ ਸੀ, ਉਹਦੇ 'ਤੇ ਮੈਂ ਇੱਕ ਐਂਟਰੀ ਲਿਖੀ ਸੀ। ਉਹਦੇ ਵਿੱਚ ਵੀ ਸੀ ਇੱਕ ਖਾਸ ਕਿਸਮ ਦੇ ਫੁੱਲ ਜਾਂ ਵਿਧੀ ਵਿਧਾਨ ਕੀ ਹੈ। ਉੱਥੇ ਮੈਂ ਕਿਸੇ ਕਿਤਾਬ 'ਚ ਪੜ੍ਹਿਆ ਸੀਗਾ ਕਿ ਪਹਿਲਾਂ ਇੱਥੇ ਵੀ ਜਾਣੀ ਉਸ ਚੜ੍ਹਾਉਣ ਵਾਲੇ ਜਾਨਵਰ ਦੇ ਕੰਨ 'ਤੇ ਥੋੜ੍ਹਾ ਜਿਹਾ ਕੱਟ ਲਾ ਦਿੰਦੇ ਸੀ, ਅਤੇ ਅੱਜ ਕੱਲ੍ਹ ਉਹ ਵੀ ਬੰਦ ਹੋ ਗਿਆ। ਅਤੇ ਬਲੀ ਤਾਂ ਜਿਹੜਾ ਹੈ ਇਹ ਰਹੁ ਰੀਤਾਂ ਦਾ ਹਿੱਸਾ ਆ। ਖੈਰ, ਅਤੇ ਫਿਰ ਪੰਚਾਂਗ ਦੇ ਅਨੁਸਾਰ ਮੰਦਰ ਦੇ ਦਰਵਾਜ਼ੇ ਬੰਦ ਕਰ ਦਿੱਤੇ ਜਾਂਦੇ ਨੇ। ਜਾਣੀ ਇਸ ਮੰਦਰ ਦਾ ਚਾਰ ਸੌ ਸੱਠ ਪੁਜਾਰੀ ਅਜਿਹਾ ਆ ਕਿ ਉਹ ਤਾ ਉਮਰ ਕਿਸੇ ਹੋਰ ਮੰਦਰ 'ਚ ਨਹੀਂ ਜਾਂਦਾ। ਪਰ ਗੱਲ ਇਹ ਹੈ ਕਿ ਜੇ ਉਹਨਾਂ ਨੂੰ ਭਗਵਾਨ ਦੀ ਪ੍ਰਾਪਤੀ ਇਸ ਮੰਦਰ 'ਚ ਰਹਿ ਕੇ ਹੁੰਦੀ ਹੈ ਤਾਂ ਸਾਨੂੰ ਆਮ ਲੋਕਾਂ ਨੂੰ ਕਿਉਂ ਨਹੀਂ ਹੁੰਦੀ? ਅਸੀਂ ਵੀ ਫਿਰ ਇਸ ਤਰ੍ਹਾਂ, ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ, ਉਹ ਦਰਬਾਰ ਸਾਹਿਬ ਵੀ ਨਹੀਂ ਆਏ।
ਸੋ ਇਸ ਕਰਕੇ ਹੁਣ ਉਹ ਸਾਡੇ ਉਹ ਕਹਿੰਦੇ ਆ ਜੀ ਕਿ ਗੁਰੂ ਸਾਹਿਬ ਸਾਨੂੰ ਹਜ਼ੂਰ ਸਾਹਿਬ ਬੁਲਾਉਂਦੇ ਆ ਸੱਠ ਸਾਲ ਦੀ ਉਮਰ ਦੇ ਅੰਦਰ ਅੰਦਰ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਧਰਮ ਇਤਿਹਾਸ ਦੇ ਵਿੱਚ ਵਰਤਦੀਆਂ ਨੇ। ਸੋ ਸਭ ਤੋਂ ਅਹਿਮ ਮੁੱਦਾ ਕਿ ਜਿਸ ਤਰ੍ਹਾਂ ਖੰਨੇ ਦੇ ਵਿੱਚ ਐਸ ਐਸ ਪੀ ਜੋਤੀ ਜਾਦਵ ਹੋਰਾਂ ਨੇ ਚੌਦਾਂ ਪਿਸਟਲ ਫੜੇ ਨੇ, ਇਸ ਦੇ ਨਾਲ ਲਾਅ ਐਂਡ ਆਰਡਰ 'ਤੇ ਕੀ ਹਾਲ ਹੋਏਗਾ। ਹਾਲਾਂਕਿ ਇਹਦੀ ਸਾਨੂੰ ਸਮਝਣਾ ਚਾਹੀਦਾ ਕਿ ਮੱਧ ਪ੍ਰਦੇਸ਼ ਤੋਂ ਆਇਆ ਆਇਆ ਅਸਲਾ, ਜਿਸ ਦੇ ਵਿੱਚ ਦੋ ਮੱਧ ਪ੍ਰਦੇਸ਼ ਦੇ ਅਤੇ ਚਾਰ ਪੰਜਾਬ ਦੇ ਲੋਕ ਨੇ, ਅਤੇ ਇਹ ਲੋਕ ਜਿਹੜੇ ਨੇ ਕਿਉਂ ਪੰਜਾਬ ਨੂੰ ਇਸ ਪਾਸੇ ਧੱਕ ਰਹੇ ਨੇ, ਇਹ ਸਾਨੂੰ ਸੋਚਣਾ ਬਣਦਾ। ਇੱਕ ਬਹੁਤ ਪੋਜ਼ੀਟਿਵ ਰਿਪੋਰਟ ਹੈ ਕਿ ਦੁਨੀਆ ਦੇ ਵਿੱਚ, ਜਿਵੇਂ ਪੰਨੂ ਸਾਹਿਬ ਨੇ ਆਖਿਆ ਸੀ, ਰੋਬੀ ਹੋਰਾਂ ਨੇ, ਕਿ ਨੈਗੇਟਿਵਿਟੀ ਕਿਉਂ ਆ। ਚੌਦਾਂ ਸਾਲ ਤੋਂ ਰੋਜ਼ ਇੱਕ ਨੇਕ ਕੰਮ ਕਰਦੀ ਹੈ ਇੱਕ ਲੇਖਿਕਾ, ਉਸ ਦਾ ਕਹਿਣਾ ਕਿ ਇਸ ਦੇ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਪੋਜ਼ੀਟਿਵਿਟੀ ਵਧੀ ਹੈ। ਸੋ ਜ਼ਿੰਦਗੀ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ ਲਾਂਭੇ ਛੱਡ ਕੇ ਪਹਿਲਾਂ ਇਨਸਾਨੀਅਤ ਦੀ ਭਲਾਈ ਦੇ ਵਾਸਤੇ ਕੁਛ ਨਾ ਕੁਛ ਅੱਛਾ ਕਰੋ। ਜਿਵੇਂ ਸਾਡੇ ਮਨਾਂ ਦੇ ਵਿੱਚ ਅਸੀਂ ਇਸ ਤਰ੍ਹਾਂ ਦੀਆਂ ਨੈਗੇਟਿਵ ਚੀਜ਼ਾਂ ਵੇਖਦੇ ਹਾਂ, ਮਹਿਸੂਸ ਕਰਦੇ ਹਾਂ, ਕੋਈ ਨਾ ਕੋਈ ਅੱਛੇ ਕੰਮ ਦੀ ਭਲਾਈ ਸ਼ੁਰੂ ਕਰੋ। ਇਸ ਸਿਲਸਿਲੇ ਵਿੱਚ ਹਰ ਦਿਨ ਭਲਾਈ ਦਾ ਇੱਕ ਕੰਮ ਕਰੋ, ਉਹ ਵੀ ਅਣਜਾਣ ਲੋਕਾਂ ਦੇ ਵਾਸਤੇ। ਇਹ ਜਿਹੜੀ ਬ੍ਰਿਟੇਨ ਦੀ ਲੇਖਿਕਾ ਬਰਨੇਟ ਰਸੇਲ ਚੌਦਾਂ ਸਾਲਾਂ ਤੋਂ ਕਹਿੰਦੀ ਮੈਂ ਅਜਿਹਾ ਕਰ ਰਹੀ ਹਾਂ, ਇਸ ਨਾਲ ਮੇਰੀ ਜ਼ਿੰਦਗੀ ਦੀ ਦਿਸ਼ਾ ਬਦਲ ਗਈ ਹੈ। ਇੱਕ ਸਾਲ ਤੱਕ ਕਹਿੰਦੀ ਮੈਂ ਕਿਸੇ ਅਜਨਬੀ ਦੀ ਹਰ ਰੋਜ਼ ਕਿਸੇ ਨਾ ਕਿਸੇ ਅਜਨਬੀ ਦੀ ਮਦਦ ਕਰਨ ਦੀ ਚੁਣੌਤੀ ਲਈ ਸੀ, ਪਰ ਜ਼ਿੰਦਗੀ ਦੇ ਵਿੱਚ ਆਏ ਸਕਾਰਾਤਮਕ ਬਦਲਾਅ ਦੇ ਕਾਰਨ ਇਹ ਮੇਰੀ ਰੋਜ਼ਾਨਾ ਦੀ ਐਕਟੀਵਿਟੀ ਦਾ ਹਿੱਸਾ ਹੋ ਗਈ। ਅਤੇ ਉਸ ਦੌਰਾਨ ਕਹਿੰਦੀ ਮੈਂ ਮਹਿਸੂਸ ਕੀਤਾ ਕਿ ਨੇਕੀ ਕਰਨੀ ਦੂਸਰਿਆਂ ਦੀ ਨਹੀਂ ਸਗੋਂ ਖੁਦ ਦੀ ਵੀ ਭਲਾਈ ਦਾ ਕੰਮ ਹੈ। ਇਸ ਅਨੁਭਵ ਨੂੰ ਉਸਨੇ ਇੱਕ ਕਿਤਾਬ ਆ ਉਸਦੀ ਜਿਹੜੀ ਕਨਵੈਨਸ਼ਨ ਆਫ ਕਾਈਂਡਨੈਸ, ਉਸ ਦੇ ਵਿੱਚ ਇੱਕ ਲਿਖਿਆ। ਉਸ ਦੇ ਵਿੱਚ ਦੱਸਣਾ ਕਿ ਸ਼ੁਰੂਆਤ ਇਹ ਹੋਈ ਕਿ ਅਠਾਰਾਂ ਅਗਸਤ ਵੀਹ ਸੌ ਗਿਆਰਾਂ ਨੂੰ ਲੰਡਨ ਦੇ ਵਿੱਚ ਦੰਗਿਆਂ ਦਾ ਮਾਹੌਲ ਸੀ। ਮੈਂ ਪੋਸਟ ਆਫਿਸ ਖੜ੍ਹੀ ਸੀ ਅਤੇ ਉੱਥੇ ਮੈਂ ਇੱਕ ਲੜਕੇ ਨੂੰ ਬਹੁਤ ਪਰੇਸ਼ਾਨ ਵੇਖਿਆ। ਉਸ ਦੇ ਕੋਲ ਡਾਕ ਟਿਕਟ ਦੇ ਪੈਸੇ ਨਹੀਂ ਸੀ। ਮੈਂ ਉਸ ਦੀ ਮਦਦ ਕੀਤੀ। ਉਸ ਨੌਜਵਾਨ ਦੀਆਂ ਨੇ ਜੋ ਮੇਰਾ ਧੰਨਵਾਦ ਕੀਤਾ, ਇਸ ਨਾਲ ਮੈਨੂੰ ਬਹੁਤ ਚੰਗਾ ਲੱਗਿਆ, ਸਕੂਨ ਮਿਲਿਆ। ਇਸ ਘਟਨਾ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ ਅਤੇ ਮੈਂ ਤੈਅ ਕੀਤਾ ਕਿ ਸਾਲ ਭਰ ਤੱਕ ਹਰ ਦਿਨ ਰੋਜ਼ ਇੱਕ ਨੇਕ ਕੰਮ ਕਰਾਂਗੀ। ਫਿਰ ਮੈਂ ਸੋਸ਼ਲ ਮੀਡੀਆ 'ਤੇ ਆਪਣਾ ਅਨੁਭਵ ਸਾਂਝਾ ਕੀਤਾ ਅਤੇ ਹੌਲੀ ਹੌਲੀ ਇਹ ਮੇਰੀ ਦਿਨਚਰਿਆ ਬਣ ਗਈ। ਅਤੇ ਕਦੇ-ਕਦੇ ਮੇਰੇ ਨੇਕ ਕੰਮ ਦੇ ਵਿੱਚ ਜਿਹੜਾ ਕਿਸੇ ਬਜ਼ੁਰਗ ਦੀ ਮਦਦ ਕਰਨਾ, ਕਿਸੇ ਨੂੰ ਰਸਤਾ ਦੱਸਣਾ, ਕਿਸੇ ਦਾ ਕੋਈ ਕੰਮ ਕਰ ਦੇਣਾ, ਜਿਵੇਂ ਉਹ ਮੈਂ ਅਕਸਰ ਕਹਿੰਦਾ ਹੁੰਦਾ ਕਿ ਵਿਹਲ ਨਾਲੋਂ ਵਗਾਰ ਭਲੀ। ਤੁਹਾਨੂੰ ਕੋਈ ਕੰਮ ਦੇ ਵੇਜਸ ਨਹੀਂ ਦਿੰਦਾ, ਤੁਸੀਂ ਵਿਹਲੇ ਹੋ ਕਿ ਤੁਸੀਂ ਆਰਟਿਸਟ ਹੋ, ਲੇਖਕ ਹੋ, ਤੁਸੀਂ ਸਕੂਟਰ 'ਤੇ ਇਕੱਲੇ ਜਾਂਦੇ ਹੋ, ਕਿਸੇ ਨੂੰ ਲਿਫਟ ਹੀ ਦੇ ਦਿਓ ਲੋੜਵੰਦ ਨੂੰ, ਪਰ ਬਚ ਕੇ। ਕਿਸੇ ਅਜਨਬੀ ਨੂੰ ਤੁਸੀਂ ਮਦਦ ਕਰਦੇ ਹੋ ਬਿਨਾਂ ਮੰਗਿਆਂ, ਕਿਉਂਕਿ ਬਹੁਤ ਸਾਰੇ ਤਾਂ ਠੱਗ ਵੀ ਨੇ ਨਾ, ਉੱਥੇ ਤੁਸੀਂ ਠੱਗੇ ਜਾਂਦੇ ਹੋ, ਉਹਦੀ ਲੋੜ ਨਹੀਂ। ਤੁਸੀਂ ਆਪ ਟਰੇਸ ਕਰੋ, ਆਪ ਸ਼ਨਾਖਤ ਕਰੋ ਕਿ ਇਹ ਬੰਦਾ ਲੋੜਵੰਦ ਹੈ, ਉਹਦੀ ਮਦਦ ਕਰੋ। ਕਹਿੰਦੀ ਇਸ ਅਭਿਆਸ ਨੇ ਮੈਨੂੰ ਮਾਨਸਿਕ ਮਜ਼ਬੂਤੀ ਦਿੱਤੀ। ਮੈਂ ਨਕਾਰਾਤਮਕ ਖਬਰਾਂ ਤੋਂ ਉਨੀ ਪ੍ਰਭਾਵਿਤ ਨਹੀਂ ਹੁੰਦੀ। ਮੈਨੂੰ ਲੱਗਦਾ ਕਿ ਹਰ ਦਿਨ ਹਰ ਪਲ ਦੁਨੀਆ ਦੇ ਵਿੱਚ ਕਿਤੇ ਨਾ ਕਿਤੇ ਕੋਈ ਅੱਛਾ ਕੰਮ ਹੋ ਰਿਹਾ।
ਸੋਸ਼ਲ ਮੀਡੀਆ 'ਤੇ ਮੈਂ ਅਨੇਕ ਸਾਂਝੇ ਕੰਮ ਕਰਦੀ, ਮੈਂ ਕਹਿੰਦੀ ਨੇਕ ਕੰਮ ਸਾਂਝਾ ਨਹੀਂ ਕਰਦੀ। ਜਿਵੇਂ ਅੱਜ ਕੱਲ੍ਹ ਹੁੰਦਾ ਨਾ ਕਿ ਮਾੜਾ ਜਿਹਾ ਕਰਕੇ ਲੋਕੀ ਪੈਸੇ ਵੰਡ ਕੇ ਅਤੇ ਨਾਲ ਨਾਲ ਵੀਡੀਓ ਪਾ ਦਿੰਦੇ ਨੇ, ਜਿਵੇਂ ਪੰਜਾਬ ਦਾ ਇੱਕ ਐਮ ਐਲ ਏ ਬਹੁਤ ਪਾਉਂਦਾ ਹੈ ਨਾ, ਕਿਸੇ ਨੂੰ ਟੌਫੀਆਂ ਦਿੰਦਾ ਉਹਦੀ ਵੀ ਵੀਡੀਓ ਪਾ ਦਿੰਦਾ, ਜਿਵੇਂ ਲੀਡਰ ਕਰਦੇ ਨੇ। ਮਤਲਬ ਨੇਕੀ ਕਰ ਕੂਏ ਮੈਂ ਡਾਲ, ਹੈ ਨਾ, ਨੇਕੀ ਕਰ ਤੇ ਛਿੱਤਰ ਖਾ, ਅਸੀਂ ਵੀ ਖਾਧੇ ਤੂੰ ਵੀ ਖਾ, ਇਹ ਗੱਲ ਵੀ ਹੈ। ਪਰ ਫਿਰ ਵੀ ਆਪਣੀ ਸੈਟਿਸਫੈਕਸ਼ਨ ਦੇ ਵਾਸਤੇ ਵਿਗਿਆਨ ਦੀ ਦ੍ਰਿਸ਼ਟੀ ਦੇ ਵਿੱਚ ਇਸ ਲੇਖਕਾ ਦਾ ਕਹਿਣਾ ਕਿ ਮੈਂ ਨਿਊਰੋਸਾਇੰਸਿਸਟ ਹਾਂ, ਮਨੋਵਿਗਿਆਨਿਕ ਦੇ ਤੌਰ 'ਤੇ ਮੈਂ ਸੰਗੀਤਕਾਰਾਂ ਨਾਲ ਵੀ ਗੱਲਬਾਤ ਕੀਤੀ ਹੈ। ਨਿਊਰੋਸਾਇੰਸ ਦੇ ਮੁਤਾਬਕ ਜਿਹੜੀ ਕਿਸੇ 'ਤੇ ਕਿਰਪਾਲਤਾ ਕਰਨੀ, ਕਿਸੇ 'ਤੇ ਕੋਈ ਦਿਆਲਤਾ ਦਿਖਾਉਣੀ, ਇਹ ਕੰਮ ਤੁਹਾਡੇ ਜਿਹੜੇ ਮਨ ਦੇ ਰਿਵਾਰਡ ਸਿਸਟਮ ਨੂੰ ਸਰਗਰਮ ਕਰਦਾ ਹੈ ਅਤੇ ਇਸ ਦੌਰਾਨ ਤੁਹਾਡੇ ਮਨ ਦੇ ਵਿੱਚੋਂ ਕੁਝ ਰਸਾਇਣ ਨਿਕਲਦੇ ਨੇ। ਜਦੋਂ ਤੁਸੀਂ ਕਿਸੇ ਦੀ ਕੋਈ ਭਲਾਈ ਕਰਦੇ ਹੋ, ਕਿਸੇ ਦੀ ਬਿਹਤਰੀ ਲਈ ਕੁਛ ਕਰਦੇ ਹੋ, ਤਾਂ ਤੁਹਾਡੇ ਦਿਮਾਗ ਦੇ ਵਿੱਚ ਕੁਝ ਅਜਿਹੇ ਰਸ ਬਣਦੇ ਨੇ ਜਿਹੜੇ ਤੁਹਾਨੂੰ ਕਿਤੇ ਨਾ ਕਿਤੇ ਸਕੂਨ ਵੀ ਦਿੰਦੇ ਨੇ ਅਤੇ ਇਹ ਰਸਾਇਣ ਖੁਸ਼ੀ ਵਧਾਉਂਦੇ ਨੇ ਅਤੇ ਤਣਾਅ ਘਟਾਉਂਦੇ ਨੇ, ਸਮਾਜਿਕ ਜੁੜਾਅ ਦੇ ਵਿੱਚ ਮਦਦ ਕਰਦੇ ਨੇ। ਇਸੇ ਕਰਕੇ ਤੁਸੀਂ ਵੇਖੋ ਕਿ ਧਾਰਮਿਕ ਸਥਾਨਾਂ 'ਤੇ ਜਾ ਕੇ ਜਦੋਂ ਲੋਕ ਸੇਵਾ ਕਰਦੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਸੈਟਿਸਫੈਕਸ਼ਨ ਮਿਲਦੀ ਹੈ। ਪਰ ਉਹ ਠੀਕ ਹੈ ਕਿ ਤੁਸੀਂ ਉੱਥੇ ਕਿਸੇ ਦੀ ਸੇਵਾ ਕਰਦੇ ਹੋ ਅਤੇ ਤੁਹਾਡੇ ਚਿਹਰਿਆਂ 'ਤੇ ਇੱਕ ਖਾਸ ਕਿਸਮ ਦਾ ਜਲੌ ਆਉਂਦਾ, ਉਹ ਮਾੜਾ ਨਹੀਂ, ਜਾਣਾ ਚਾਹੀਦਾ, ਪਰ ਪਖੰਡ ਤੋਂ ਬਚ ਕੇ। ਘਰੇ ਬਜ਼ੁਰਗ ਨੇ, ਉਹਨਾਂ ਦੀ ਸੇਵਾ ਕਰ ਲਓ, ਲੋੜਵੰਦਾਂ ਦੀ ਸੇਵਾ ਕਰ ਲਓ, ਕਿਸੇ ਦਾ ਕੋਈ ਕੰਮ ਸਵਾਰ ਦਿਓ, ਤੁਹਾਡੇ ਟਰੈਕਟਰ ਹੈ, ਤੁਸੀਂ ਗਲੀ ਗੁਆਂਢ ਦੀ ਸਫਾਈ ਕਰ ਦਿਓ, ਕਿਸੇ ਗਰੀਬ ਦਾ ਖੇਤ ਵਾਹ ਦਿਓ। ਇਸੇ ਦੌਰਾਨ ਵੈਸੇ ਵੀ ਅਸੀਂ ਪ੍ਰੋਡਕਟਿਵ ਐਕਸਰਸਾਈਜ਼ ਕਰਦੇ ਹਾਂ, ਅਸੀਂ ਜਿੰਮ ਲਾਉਂਦੇ ਹਾਂ, ਜੇ ਉਹੀ ਤੁਸੀਂ ਆਪਣੀ ਗਲੀ ਸਵਾਰ ਦਿਓ, ਸਾਫ਼ ਕਰ ਦਿਓ ਕਹੀ ਨਾਲ, ਝਾੜੂ ਨਾਲ, ਉਹ ਕਿੰਨਾ ਚੰਗਾ ਲੱਗੇਗਾ। ਇਸੇ ਦੌਰਾਨ ਮਨੋਵਿਗਿਆਨ ਕਹਿੰਦਾ ਕਿ ਜਿਹੜੀ ਦਿਆਲਤਾ ਦਿਖਾਉਣੀ, ਕਰੁਣਾ ਦਿਖਾਉਣੀ ਸਮਾਜਿਕ ਨੈਟਵਰਕ ਤੋਂ ਇਹ ਜਿਹੜਾ ਦੂਰ ਤੱਕ ਅਸਰ ਕਰਨ ਵਾਲਾ ਪ੍ਰਭਾਵ ਪੈਦਾ ਕਰਦੀ ਹੈ, ਜਿਸ ਤੋਂ ਦੂਸਰੇ ਵੀ ਪ੍ਰੇਰਿਤ ਹੁੰਦੇ ਨੇ। ਤੁਸੀਂ ਭਾਵਨਾਤਮਕ ਤੌਰ 'ਤੇ ਜੁੜਦੇ ਹੋ। ਇੱਕ ਨੇਕ ਕੰਮ ਕਰਕੇ ਤੁਸੀਂ ਕਈ ਨੇਕ ਕੰਮ ਕਰਨ ਵਾਲਿਆਂ ਨੂੰ ਪ੍ਰੇਰਿਤ ਕਰਦੇ ਹੋ। ਅਤੇ ਦੂਸਰਾ, ਦਇਆ ਦਿਖਾਉਣੀ ਸਿਰਫ ਛੋਟੇ ਕੰਮਾਂ ਤੱਕ ਸੀਮਤ ਨਹੀਂ, ਇਸ ਦਾ ਮਜ਼ਬੂਤ ਪੱਖ ਇਹ ਵੀ ਹੈ ਕਿ ਜੋ ਸੱਤਾ ਤੋਂ ਸਵਾਲ ਕਰਦਾ, ਬਦਲਾਅ ਦੀ ਮੰਗ ਕਰਦਾ, ਉਹ ਵੀ ਇੱਕ ਅੱਛਾ ਇਸ਼ੂ ਹੈ ਕਿ ਤੁਸੀਂ ਲੋਕਾਂ ਦੇ ਮੁੱਦੇ ਚੁੱਕਦੇ ਹੋ, ਤੁਸੀਂ ਪੱਤਰਕਾਰ ਹੋ, ਤੁਸੀਂ ਪੀੜਤ ਲੋਕਾਂ ਦੇ ਮੁੱਦੇ ਚੁੱਕਦੇ ਹੋ, ਉਹਨਾਂ ਨੂੰ ਇਨਸਾਫ ਦਿਵਾਉਂਦੇ ਹੋ। ਇਹ ਵੀ ਇੱਕ ਮਿਸਾਲ ਪੈਦਾ ਕਰਦਾ। ਉਹਦੇ ਲਈ ਤੁਹਾਨੂੰ ਭਾਵੇਂ ਖਲਜਗਣ ਕਿਉਂ ਨਾ ਝੱਲਣਾ ਪਵੇ। ਇਹਦੇ ਵਿੱਚ ਕਰੋਨਾ ਦੇ ਵਿੱਚ ਸਾਹਸ ਪੈਦਾ ਹੁੰਦਾ। ਲੋਕ ਟੌਫੀ ਦੇਣ ਜਾਂ ਕਾਰਡ ਵੰਡਣ ਤੱਕ ਸੀਮਿਤ ਨਹੀਂ ਹੈ। ਇਹ ਹਲਕੀਆਂ ਚੀਜ਼ਾਂ ਨੇ ਕਿ ਟੌਫੀ ਵੰਡ ਕੇ ਫਿਰ ਤੁਸੀਂ ਰੀਲਾਂ ਪਾਈ ਜਾਓ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਇਸ ਕਰਕੇ ਅਸਹਿਜ ਗੱਲਬਾਤ ਜਾਂ ਅਸਹਿਮਤੀ ਦੇ ਬਾਵਜੂਦ ਵੀ ਤੁਹਾਨੂੰ ਸਹਾਨੁਭੂਤੀ ਰੱਖਣਾ ਚਾਹੀਦਾ। ਸਾਰ ਇਹ ਹੈ ਕਿ ਨੇਕੀ ਕਰਨ ਨੂੰ, ਦਿਆਲਤਾ ਕਰਨ ਨੂੰ ਘੱਟ ਨਾ ਸਮਝੋ, ਬਲਕਿ ਜ਼ਿੰਦਗੀ ਦਾ ਹਿੱਸਾ ਬਣਾ ਲਓ ਅਤੇ ਸਕਾਰਾਤਮਕਤਾ, ਪੋਜ਼ੀਟਿਵਿਟੀ ਆਪੇ ਤੁਹਾਡੇ ਕੋਲ ਵਧੇਗੀ।
ਸੋ ਇਸ ਕਰਕੇ ਅਸਲ ਮਾਅਨਿਆਂ 'ਚ ਲੋਕਾਂ ਦੀ ਸੇਵਾ ਕਰੋ, ਆਹ ਲੀਡਰਾਂ ਵਾਂਗੂ, ਡਰਾਮੇਬਾਜ਼ਾਂ ਵਾਂਗੂ ਨਹੀਂ। ਕਿਤੇ ਕੋਈ ਜਾਨਵਰ ਮਰਿਆ ਪਿਆ, ਕੋਈ ਕੁੱਤਾ ਮਰਿਆ ਪਿਆ, ਸਾਰੇ ਲੋਕ ਦੁਖੀ ਹੁੰਦੇ ਨੇ, ਤੁਸੀਂ ਉਸ ਨੂੰ ਦੱਬ ਦਿਓ, ਸਭ ਤੋਂ ਵੱਡੀ ਸੇਵਾ ਹੈ। ਜੇ ਤੁਸੀਂ ਆਪ ਨਹੀਂ ਦੱਬਣਾ, ਆਪਣੀ ਜੇਬ 'ਚੋਂ ਦਸ, ਵੀਹ, ਪੰਜਾਹ, ਸੌ, ਦੋ ਸੌ ਖਰਚ ਕੇ ਕਿਸੇ ਲੋੜਵੰਦ ਨੂੰ ਕਹਿ ਕੇ ਦਬਾ ਦਿਓ, ਇਹ ਵੱਡੀ ਸੇਵਾ ਹੈ। ਵਿਹਲੜ ਸਾਧਾਂ ਦੇ ਢਿੱਡ ਭਰਨੇ, ਰੱਜਿਆਂ ਨੂੰ ਰਜਾਉਣ ਲਈ ਲੰਗਰ ਲਾਉਣੇ, ਇਹ ਸਿਆਣਪ ਨਹੀਂ ਹੈ, ਬਲਕਿ ਉਹਨਾਂ ਨੂੰ ਬਿਮਾਰ ਕਰ ਦਿਓ। ਤੁਸੀਂ ਉਹੀ ਪੈਸਾ ਗਰੀਬ ਬਸਤੀਆਂ ਦੇ ਵਿੱਚ ਜਾ ਕੇ ਆਪਣੇ ਤੌਰ 'ਤੇ ਸ਼ਨਾਖਤ ਕਰਕੇ ਕਿਸੇ ਬੱਚੇ ਨੂੰ ਜਿਹੜਾ ਲੋੜਵੰਦ ਆ, ਨੰਗੇ ਪੈਰੀਂ ਉਹਦੀ ਮਦਦ ਕਰ ਦਿਓ, ਕਿਸੇ ਨੂੰ ਮੈਡੀਸਨ ਦਵਾ ਦਿਓ। ਬਿਹਤਰ ਹੈ ਕਿ ਉਸ ਬੱਚੇ ਨੂੰ ਸਕੂਲ ਪੜ੍ਹਨੇ ਪਾ ਦਿਓ। ਤੁਸੀਂ ਇੱਕ ਬੱਚਾ ਅਡੋਪਟ ਕਰ ਲਓ, ਤੁਹਾਡੇ ਕਿਸੇ ਸੀਰੀ ਸਾਂਝੀ ਦਾ, ਕਿਸੇ ਨੌਕਰ ਦਾ ਬੱਚਾ, ਉਹਨੂੰ ਤੁਸੀਂ ਮਦਦ ਕਰ ਦਿਓ ਕਿ ਤੈਨੂੰ ਆਹ I T I ਦਾ ਕੰਮ ਸਿਖਾਉਣਾ, ਤੈਨੂੰ ਡਰਾਈਵਰੀ ਸਿਖਾਉਣੀ ਹੈ, ਉਹ ਆਪਣੇ ਰੋਜ਼ੀ ਰੋਟੀ ਪੈ ਜਾਏਗਾ। ਵਿਹਲੜਾਂ ਨੂੰ ਪੈਸੇ ਨਾ ਦਿਓ, ਕਿਸੇ ਚੰਗੇ ਕੰਮ 'ਤੇ ਲਾਓ। ਸੋ ਇਸ ਕਰਕੇ ਪੋਜ਼ੀਟਿਵਿਟੀ ਇਸ ਨਾਲ ਵਧੇਗੀ। ਬਹੁਤ ਕਮਾਲ ਦੀ ਰਿਪੋਰਟ ਹੈ। ਬਾਕੀ ਆਹ ਜਿਹੜੀ ਪੰਡਤ ਜੀ ਵਾਲੀ ਰਿਪੋਰਟ ਹੈ, ਇਹਦੇ 'ਚ ਵੀ ਇਹ ਹੈ ਕਿ ਜੇ ਉਹ ਇੱਕ ਜਗ੍ਹਾ ਉਹਨਾਂ ਦੀ ਆਸਥਾ ਹੈ ਤੇ ਫਿਰ ਕਿਉਂ ਜਗ੍ਹਾ ਜਗ੍ਹਾ ਭਟਕਣਾ, ਕਿਸੇ ਇੱਕ ਦੇ ਹੋ ਜਾਈਏ ਤਾਂ ਚੰਗਾ। ਉਹੀ ਜਿਹੜਾ ਸਮਾਂ ਇੱਧਰ ਉੱਧਰ ਜਾਣ ਦਾ, ਹੋਰ ਸਥਾਨਾਂ 'ਤੇ ਜਾਣ ਦਾ, ਉਹ ਤੁਸੀਂ ਸਮਾਜ ਦੀ ਸੇਵਾ 'ਤੇ ਲਾ ਦਿਓ ਜਾਂ ਆਪਣੀ ਜੋਬ 'ਤੇ ਲਾ ਦਿਓ। ਜੋਬ ਦੇ ਵਿੱਚੋਂ ਕੀਤੀ ਕਮਾਈ ਨਾਲ ਲੋਕਾਂ ਦੀ ਭਲਾਈ ਕਰ ਦਿਓ। ਉਮੀਦ ਹੈ ਰਿਪੋਰਟ ਤੁਹਾਨੂੰ ਚੰਗੀ ਲੱਗੇਗੀ। ਸ਼ੇਅਰ ਤੇ ਸਾਂਝੀ ਜ਼ਰੂਰ ਕਰਿਓ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਸੱਤ ਤੋਂ ਸਾਢੇ ਨੌ ਅਤੇ ਸ਼ਾਮੀ ਛੁੱਟੀਆਂ ਹੁੰਦੀਆਂ ਨੇ ਫਿਲਹਾਲ। ਸੋ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਜਾਂ ਕੁਛ ਆਪਣੇ ਵੀਡੀਓਜ਼ ਹੁੰਦੇ ਨੇ, ਉਹਨਾਂ ਦਾ ਲਿੰਕ ਮੰਗਵਾਉਣ ਵਾਸਤੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, nine eight seven six three zero nine six double five. ਇਸੇ ਨੰਬਰ ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਕਾਲ ਵੀ ਕਰ ਸਕਦੇ ਹੋ। ਰਾਜਨੀਤੀ ਸੇਵਾ ਵਾਂਗੂ ਬਿਲਕੁਲ ਮੁਕੱਦਰ ਜੀ, ਹੈ ਨਾ। ਅੰਮ੍ਰਿਤਪਾਲ ਭੈਣ ਜੀ ਕਹਿੰਦੇ ਮੈਂ ਮੇਰੀ ਗਲੀ ਦੇ ਬਜ਼ੁਰਗਾਂ ਦਾ ਫਰੂਟ ਸੋਡਾ ਦਵਾਲੀ ਲੈ ਕੇ ਦੇਣ ਦਵਾਈ ਲੈ ਕੇ ਦੇਣੀ। ਬਹੁਤ ਚੰਗੀ ਗੱਲ ਹੈ ਭੈਣ ਜੀ, ਬਹੁਤ ਅੱਛੀ ਗੱਲ ਹੈ ਭੈਣ ਅੰਮ੍ਰਿਤਪਾਲ ਜੀ, ਬਹੁਤ ਵਧੀਆ ਚੀਜ਼ ਹੈ। ਲੋੜਵੰਦਾਂ ਦੀ ਮਦਦ ਕਰੋ, ਠੱਗਾਂ ਤੋਂ ਬਚੋ, ਕਿਉਂਕਿ ਬਹੁਤ ਸਾਰੇ ਮੰਤਰੀ, ਸੰਤਰੀ, ਗਵੰਤਰੀ, ਠਗੰਤਰੀ, ਪੱਤਰਕਾਰ, ਸਾਹਿਤਕਾਰ, ਸਾਧ ਲਾਣਾ, ਬਲਾਤਕਾਰ, ਇਹ ਠੱਗ ਨੇ ਬਹੁਤੇ, ਬਚ ਕੇ ਰਹੋ ਇਹਨਾਂ ਤੋਂ। ਲਾਹੌਰਾ ਸਿੰਘ ਪੰਧੇਰ ਕਹਿੰਦਾ ਸਾਰਿਆਂ ਨੂੰ ਗਾਲਾਂ ਨਾ ਕੱਢੋ ਜੀ, ਮੈਂ ਸਾਰੀਆਂ ਤਿੰਨੇ ਬੇਟਿਆਂ ਨੂੰ ਤੇਈ ਤੇਈ ਕਿੱਲੋ ਵੰਡ ਕੇ ਦਿੱਤੇ ਨੇ, ਇੱਕ ਇੰਡੀਆ ਘਰ ਆ ਉਹ ਵੀ ਦੇਤਾ। ਹਾਂ, ਸਾਰਿਆਂ ਨੂੰ ਨਹੀਂ ਕਹਿੰਦੇ ਪੰਧੇਰ ਸਾਹਿਬ, ਬਹੁਤਿਆਂ ਦੇ ਹਾਲਾਤ ਇਹ ਨੇ। ਮੈਂ ਵੀ ਇੱਥੇ ਹਾਂ, ਤੁਸੀਂ ਵੀ ਇੱਥੇ ਹੋ। ਪੰਦਰਾਂ ਵੀਹ ਸਾਲ ਤਾਂ ਆਪਾਂ ਪੱਤਰਕਾਰੀ ਕਰਨੀ ਹੈ ਅਜੇ ਹੋਰ, ਛੱਬੀ ਸਤਾਈ ਸਾਲ ਕਿਹਾ ਸੀ ਮੈਂ ਤਾਂ। ਪਰ ਤੁਸੀਂ ਵੇਖੋ ਕਿ ਰੋਜ਼ ਦਾ ਕੁੱਤ ਕਲੇਸ਼ ਕਿੰਨਾ ਵੱਧ ਰਿਹਾ। ਆਹ ਗੁਰਪ੍ਰੀਤ ਕੌਰ ਦੇ ਉਹ ਹੁੰਦੇ ਸੀ ਐਨ ਆਰ ਆਈ ਦੇ ਇੰਚਾਰਜ ਏ ਡੀ ਜੀ ਪੀ, ਸਭ ਤੋਂ ਵੱਧ ਮਾਮਲੇ ਵਿਆਹੁਤਾ ਸੰਬੰਧਾਂ ਦੇ, ਉਸ ਤੋਂ ਵੱਧ ਮਾਮਲੇ ਜ਼ਮੀਨਾਂ ਜਾਇਦਾਦਾਂ ਦੇ। ਸੋ ਇਹ ਤਾਂ ਘਰ ਘਰ ਦੀ ਕਹਾਣੀ ਹੈ। ਸੋ ਬਚੋ ਇਸ ਤੋਂ ਜਿੰਨਾ ਕੁ ਵੀ ਬਚਿਆ ਜਾਂਦਾ। ਲਓ ਦੋਸਤੋ, ਇਸ ਦੇ ਨਾਲ ਹੀ ਫਿਰ ਆਪਣੇ ਦੋਸਤ Parminder Singh Tiwana ਨੂੰ ਹੁਣ ਇੱਥੇ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।
ਸਤਿ ਸ਼੍ਰੀ ਅਕਾਲ, ਸਵਾਗਤ ਸਭ ਸਤਿਕਾਰਤ ਸੱਜਣਾ ਦਾ ਬਾਗਾਂ ਤੇ।